ਬੱਸੀ ਪਠਾਣਾ ਵਿਖੇ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਅਤੇ ਜ਼ਿਲ੍ਹਾ ਪ੍ਰਧਾਨ ਡਾਕਟਰ ਸਿਕੰਦਰ ਸਿੰਘ ਦੀ ਅਗਵਾਈ ਦੇ ਹੇਠ ਕਾਂਗਰਸ ਵਰਕਰਾਂ ਦੀ ਵਿਸ਼ੇਸ਼ ਮੀਟਿੰਗ ਹੋਈ, ਜਿਸ ਦੇ ਵਿੱਚ ਬਲਾਕ ਖਮਾਣੋ, ਬਲਾਕ ਚੁੰਨੀ ਦੇ ਕਾਂਗਰਸੀ ਆਗੂ ਬੜੇ ਇਕੱਠ ਨਾਲ ਪਹੁੰਚੇ। ਉੱਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਨੇ ਦੱਸਿਆ ਕਿ ਕਾਂਗਰਸ ਦਾ ਹੈ ਨਾਰਾ ਕਿ ਲੋਕਾਂ ਨੂੰ ਆਪਣਾ ਵੱਧ ਤੋਂ ਵੱਧ ਜੋੜਨਾ ਹੈ। ਉਹਨਾਂ ਨੇ ਵਿਧਾਨ ਸਭਾ ਹਲਕੇ ਦੇ ਵਿੱਚ ਵੀ ਅਤੇ ਚੋਣਾਂ ਵਿੱਚ ਅਤੇ ਪੰਚਾਇਤੀ ਚੋਣਾਂ ਵਿੱਚ ਵੀ ਬਹੁਤ ਹੀ ਲਗਨ ਤੇ ਮਿਹਨਤ ਨਾਲ ਕੰਮ ਕੀਤਾ ਹੈ, ਇਹ ਉਹਨਾਂ ਦਾ ਕਹਿਣਾ ਹੈ। ਉਹਨਾਂ ਨੇ ਦੱਸਿਆ ਕਿ ਬੱਸੀ ਪਠਾਣਾ ਵਿਖੇ ਪਾਰਟੀ ਦਾ ਕੋਈ ਹਲਕਾ ਇੰਚਾਰਜ ਨਹੀਂ ਹੈ ਅਤੇ ਮੇਰੀ ਜ਼ਿੰਮੇਵਾਰੀ ਬਣਦੀ ਹੈ ਕਿ ਮੈਂ ਜ਼ਿਲ੍ਹਾ ਪ੍ਰਧਾਨ ਨਾਲ ਬੈਠ ਕੇ ਅਤੇ ਬਾਕੀ ਲੀਡਰਾਂ ਨਾਲ ਬੈਠ ਕੇ ਇੱਥੇ ਵਾਰ-ਵਾਰ ਆਉਂਦਾ ਰਹਾਂ ਅਤੇ ਪਾਰਟੀ ਦੀ ਇਕਜੁੱਟਤਾ ਲਈ ਕੰਮ ਕਰਾਂ। ਇਸ ਮੌਕੇ ਤੇ ਉਹਨਾਂ ਦੇ ਨਾਲ ਮਹੰਤ ਡਾਕਟਰ ਸਿਕੰਦਰ ਸਿੰਘ ਅਤੇ ਹੋਰਨਾਂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ, ਸੁਣੋ।
ਮੀਟਿੰਗ ਰੱਖੀ ਗਈ ਹੈ ਕਾਂਗਰਸ ਦੀ ਬੱਸੀ ਬਲਾਕ ਦੇ ਵਿੱਚ, ਕੀ ਕਹਿਣਾ ਹੈ?
ਨਹੀਂ, ਦੇਖੋ, ਇਹ ਕੀ ਆ ਕਿ ਕਾਂਗਰਸ ਪਾਰਟੀ ਦਾ ਜਿਹੜਾ ਵਰਕਰ ਆ, ਉਹਨੇ ਪਾਰਲੀਮੈਂਟ 'ਚ, ਵਿਧਾਨ ਸਭਾ 'ਚ ਵੀ ਹਰ ਵਾਰ ਉਹਨੇ ਬਹੁਤ ਅੱਛਾ ਕੰਮ ਕੀਤਾ। ਪੰਚਾਇਤ ਦੀਆਂ ਇਲੈਕਸ਼ਨਾਂ ਹੋਈਆਂ, ਸਭ ਜਗ੍ਹਾ। ਔਰ ਕਿਉਂਕਿ ਇੱਥੇ ਕੋਈ ਹਲਕਾ ਇੰਚਾਰਜ ਨਹੀਂ ਆ, ਉਹ ਮੈਂ ਮੈਨ- ਮੇਰੀ ਹੀ ਜ਼ਿੰਮੇਵਾਰੀ ਬਣਦੀ ਆ ਕਿ ਜ਼ਿਲ੍ਹਾ ਪ੍ਰਧਾਨ ਜੀ ਨਾਲ ਮਿਲ ਕੇ, ਬਾਕੀ ਲੀਡਰਾਂ ਨਾਲ ਮਿਲ ਕੇ ਮੈਂ ਬਾਰ-ਬਾਰ ਇੱਥੇ ਆਉਂਦਾ ਜਾਂਦਾ ਰਵਾਂ, ਤਾਂ ਸਾਡਾ ਜਿਹੜਾ ਵਰਕਰ ਆ, ਉਹਦੇ ਨਾਲ ਪਾਰਟੀ ਦੀ ਕੀ ਸੋਚ ਆ, ਕੀ ਅਸੀਂ ਕਰਨਾ ਚਾਹੁੰਦੇ ਆ, ਅਗਲੀਆਂ ਇਲੈਕਸ਼ਨਾਂ ਲਈ ਕੀ ਕਰਨਾ, ਉਹ ਸਾਰੀਆਂ ਗੱਲਾਂ ਮੈਂ ਦੱਸਣ ਲਈ ਇੱਥੇ ਆਉਣਾ ਹੈਗਾ। ਔਰ ਅੱਜ ਉਸੇ ਕਾਰਜਕ੍ਰਮ 'ਚ ਅਸੀਂ ਇਹ ਰੱਖਿਆ ਸੀ ਕਿ ਬਈ ਸਾਰੇ ਲੋਕਾਂ ਨੂੰ ਕਾਇਮ ਕਰੀਏ। ਜ਼ਿਲ੍ਹਾ ਪ੍ਰੀਸ਼ਦ ਆ ਰਿਹਾ, ਬਲਾਕ ਸੰਮਤੀ ਆ ਰਹੀਆਂ ਔਰ <clears throat> voter ਲਿਸਟਾਂ ਦਾ ਵੀ ਮੁੱਦਾ ਹੈਗਾ ਸਾਰੇ ਮੁਲਕ 'ਚ। ਔਰ ਇਹ ਆਮ ਪਾਰਟੀ ਵੀ ਉਹੀ ਕੰਮ ਕਰਦੀ ਹੈ ਜੋ ਬੀਜੇਪੀ ਕਰਦੀ ਹੈ, ਤੇ ਸਾਨੂੰ ਮੈਂ ਆਪਣੇ ਵਰਕਰ ਨੂੰ ਸੁਚੇਤ ਕਰਨ ਆਇਆ ਸੀ।
ਤੇ ਸਰ, ਜਿੱਥੇ ਦੇਖਿਆ ਜਾ ਰਿਹਾ ਕਿ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ੇ ਦੇ ਵਿਰੁੱਧ, ਕੀ ਕਹਿਣਾ ਜੀ ਉਹਦੇ ਬਾਰੇ?
ਦੇਖੋ, ਤਿੰਨ ਸਾਲ ਸੁੱਤੇ ਰਹੇ। ਜੇ ਪਹਿਲਾਂ ਸ਼ੁਰੂ ਤੋਂ ਹੀ ਜਗ ਜਾਂਦੇ, ਹੋ ਸਕਦਾ ਇਹ ਹਾਲਤ ਹੀ ਨਾ ਹੁੰਦੀ। ਹੁਣ ਵੀ ਇਹਨਾਂ ਨੇ ਵੱਡਾ ਸਮਗਲਰ ਕਿਹੜਾ ਫੜਿਆ? ਇੱਕ ਨਾਂ ਇੱਕ ਨਾਂ ਦੱਸ ਦੇਣ ਕਿ ਆ ਵੱਡਾ ਸਮਗਲਰ ਫੜਿਆ। ਉਹ ਕੀ ਹੈ, ਜਿਹਦੇ ਕੋਲ ਇੱਕ ਪੁੜੀ ਮਿਲ ਗਈ, ਉਹਨੂੰ ਫੜ ਕੇ ਸੰਖਿਆ ਪੂਰੀ ਕਰੀ ਜਾ ਰਹੇ ਆ। ਅਰੇ ਭਾਈ, ਇਹ ਜਦੋਂ ਤੱਕ ਤੁਸੀਂ ਚੇਨ ਨਹੀਂ ਤੋੜੋਗੇ ਔਰ ਉਹ ਚੇਨ ਸਮਗਲਰਸ ਔਰ ਉਹਦੇ ਚ ਜਿਹੜੇ ਪੁਲਿਸ ਵਾਲੇ ਆ ਜਾਂ ਜਿਹੜੇ ਸਾਰੇ ਨੇਤਾ, ਜਦੋਂ ਤੱਕ ਉਹ ਪੂਰੀ ਚੇਨ ਨਹੀਂ ਟੁੱਟੂਗੀ, ਨਸ਼ਾ ਟੁੱਟਣਾ ਨਹੀਂ ਹੈਗਾ।
ਖਾਨ ਸਾਹਿਬ, ਜਿਹੜੇ ਅੱਜ ਵਰਕਰ ਕੁਝ ਗੈਰ ਹਾਜ਼ਰ ਰਹੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਉਹਨਾਂ ਦਾ ਫਿਰ ਕਾਂਗਰਸ ਦੀ ਵਿਚਾਰਧਾਰਾ 'ਚ ਕੋਈ ਅਹ, ਉਹਨਾਂ ਦਾ ਵਿਸ਼ਵਾਸ ਨਹੀਂ ਆ। ਉਹ ਆਪਣਾ ਜੋ ਉਹਨਾਂ ਨੇ ਕਰਨਾ ਚਾਹੁੰਦਾ, ਉਹ ਸਾਡੀ ਵਿਚਾਰਧਾਰਾ ਨਾਲ, ਕਾਂਗਰਸ ਨਾਲ ਨਹੀਂ ਮਿਲਦੇ, ਜੋ ਉਹਨਾਂ ਕਰਨਾ ਕਰਦੇ ਰਹਿਣ।
ਤੇ ਸਰ, ਦੇਖਿਆ ਜਾ ਰਿਹਾ ਬੱਸੀ ਬਲਾਕ ਦੇ ਵਿੱਚ ਦੋ ਦੋ ਅਹ, ਮਤਲਬ ਕਿ ਸਮਾਗਮ ਹੁੰਦੇ ਨੇ, ਦੋ ਦੋ ਗਰੁੱਪ ਬਣੇ, ਕੀ ਕਹਿਣਾ ਜੀ ਉਹਦੇ ਬਾਰੇ?
ਕੋਈ ਕਹਿਣਾ ਨਹੀਂ ਆ। ਆ ਓਰੀਜਨਲ ਕਾਂਗਰਸ ਆ। ਜੇ ਕੋਈ ਪੈਰਲਲ ਚਲਾਉਂਦਾ, ਉਹ ਆਪਣੀ ਕਾਂਗਰਸ ਚਲਾ ਰਿਹਾ ਸੀ, ਉਹਦੇ ਨਾਲ ਬਿਲਕੁਲ ਸਹਿਮਤ ਨਹੀਂ।
ਠੀਕ ਹੈ ਸਰ।
ਮੇਰੀ ਹਵਾ।
ਬਲਾਕ ਬੱਸੀ ਦੇ ਵਿੱਚ ਮੀਟਿੰਗ ਹੋਈ ਹੈ ਕਾਂਗਰਸ ਦੇ, ਕੀ ਕਹਿਣਾ?
ਡਾਕਟਰ ਅਮਰ ਸਿੰਘ ਜੀ ਆਏ ਨੇ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਔਰ ਸਾਰਾ ਇਲਾਕੇ ਦਾ ਲੀਡਰ ਲੀਡਰ ਵਰਕਰ ਆਇਆ ਹੈ, ਜਿਹਦੇ ਨਾਲ ਮੋਬਿਲਾਈਜ਼ ਹੋ ਗਿਆ। ਇਹ ਸਾਨੂੰ ਮਹਿਸੂਸ ਹੋ ਰਿਹਾ ਵੀ ਡਾਕਟਰ ਅਮਰ ਸਿੰਘ ਦੇ ਆਉਣ ਨਾਲ ਪਾਰਟੀ ਹੋਰ ਮਜ਼ਬੂਤ ਹੋਏਗੀ ਔਰ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਔਰ ਉਹਦੀਆਂ ਇਲੈਕਸ਼ਨਾਂ ਨੇ, ਉਹਨਾਂ 'ਚ ਕਾਮਯਾਬੀ ਕਾਂਗਰਸ ਪਾਰਟੀ ਨੂੰ ਮਿਲੇਗੀ।
ਅਮਰਜੀਤ, ਇੱਕ ਮਿੰਟ ਪਿੱਛੇ ਜਾ ਕੇ ਗੱਲ।
ਹੋ ਗਿਆ।
ਤੇ ਸਰ, ਜਿੱਥੇ ਦੇਖਿਆ ਜਾ ਰਿਹਾ ਕਿ ਅੱਜ ਇਕੱਠ ਵਧੀਆ ਵੇਖਣ ਨੂੰ ਮਿਲਿਆ ਪਾਰਟੀ ਦਾ, ਤੇ ਕੀ ਐਕਟੀਵਿਟੀ ਹੈ ਪਾਰਟੀ ਦੀ, ਹੋਰ ਮੀਟਿੰਗਾਂ ਵਗੈਰਾ ਹੋਣਗੀਆਂ?
ਨਹੀਂ, ਪਾਰਟੀ ਦੀਆਂ ਤਾਂ ਮੀਟਿੰਗਾਂ ਹੁੰਦੀਆਂ ਰਹਿੰਦੀਆਂ ਨੇ, ਅੱਗੇ ਨੂੰ ਵੀ ਹੋਣੀਆਂ ਨੇ ਤੇ ਜਿਵੇਂ ਜਿਵੇਂ ਸਾਨੂੰ ਪਾਰਟੀ ਦਾ ਆਦੇਸ਼ ਮਿਲੂਗਾ, ਲੀਡਰਾਂ ਦਾ ਆਦੇਸ਼ ਮਿਲੂਗਾ, ਅਸੀਂ ਪਾਰਟੀ ਨੂੰ ਹੋਰ ਸਰਗਰਮ ਕਰਾਂਗੇ ਔਰ ਉਵੇਂ ਚੱਲ
Thank you sir. ਦੇਖਿਆ ਜਾਵੇ ਕਿ ਬਲਾਕ ਸੰਮਤੀ ਦੀ ਚੋਣਾਂ ਆ ਰਹੀਆਂ, ਕਾਂਗਰਸ ਇੱਕ ਜੁੱਟ ਪਾਰਟੀ ਉਰੇ ਦੇਖੀ ਜੀ, ਅਲੱਗ-ਅਲੱਗ ਪ੍ਰੋਗਰਾਮ ਰੱਖੇ ਜਾ ਰਹੇ ਆ, ਇਹਦੇ ਬਾਰੇ ਕੀ ਕਹੋਗੇ?
ਕੋਈ ਅਲੱਗ-ਅਲੱਗ ਪ੍ਰੋਗਰਾਮ ਨਹੀਂ, ਕੋਈ ਵਿੱਚੋਂ ਇੱਕ ਅੱਧਾ ਬੰਦਾ ਉੱਠ ਕੇ ਆਪਣੀ ਮੀਟਿੰਗ ਕਰਾਉਂਦਾ ਹੈ ਆਪਣੇ ਲੈਵਲ ਤੇ, ਉਹਦਾ ਆਪਣਾ ਹੀ ਉਹਦਾ ਕੋਈ ਅਲੱਗ ਗੱਲ ਹੈ, ਲੇਕਿਨ ਪਾਰਟੀ ਲੈਵਲ ਤੇ ਕੋਈ ਇੱਥੇ ਮੀਟਿੰਗ ਸਿਵਾਏ ਡਾਕਟਰ ਅਮਰ ਸਿੰਘ ਤੋਂ ਇਲਾਵਾ ਹੋਰ ਕੋਈ ਨਹੀਂ।
ਮੀਟਿੰਗ ਕੀਤੀ ਗਈ ਹੈ ਕਾਂਗਰਸ ਦੀ ਬੱਸੀ ਬਲਾਕ, ਕੀ ਕਹਿਣਾ?
ਸਾਰਿਆਂ ਨੂੰ ਮੇਰਾ ਸਤਿ ਸ੍ਰੀ ਅਕਾਲ। ਅੱਜ ਅਸੀਂ ਡਾਕਟਰ ਸਿਕੰਦਰ, ਜਿਹੜੇ ਕਿ ਜ਼ਿਲ੍ਹਾ ਪ੍ਰਧਾਨ ਆ, ਉਹਦੀ ਰਹਿਨੁਮਾਈ ਹੇਠ ਡਾਕਟਰ ਅਮਰ ਸਿੰਘ ਜੀ, ਜਿਹੜੇ ਸਾਡੇ ਕਿ ਮੈਂਬਰ ਪਾਰਲੀਮੈਂਟ ਫਤਿਹਗੜ੍ਹ ਸਾਹਿਬ, ਉਹ ਸਾਡੀ ਬਲਾਕ ਅ, ਜਿਹੜੀ ਮੀਟਿੰਗ ਆ ਉਸ 'ਚ ਪਹੁੰਚੇ ਆ ਔਰ ਸਾਡੇ ਲਈ ਬੜੀ ਫਖਰ ਦੀ ਗੱਲ ਹੈ ਕਿ ਡਾਕਟਰ ਅਮਰ ਸਿੰਘ ਆਪਣੇ ਜਿਹੜੇ ਰੁਝਾਵਿਆਂ ਨੂੰ, ਜਿਹੜੇ ਇੰਨੇ ਬਿਜ਼ੀ ਹੈਗੇ ਆ, ਉਹਨਾਂ ਨੂੰ ਛੱਡ ਕੇ ਇੱਕ ਬਲਾਕ ਦੀ ਮੀਟਿੰਗ ਲੈ ਕੇ ਆ- ਲੈਣ ਆਏ, ਕਿਉਂਕਿ ਇੱਥੇ ਅ, ਉਹ ਪਾਰਟੀ ਨੂੰ ਇੱਥੇ ਤਗੜਾ ਦੇਖਣਾ ਚਾਹੁੰਦੇ ਨੇ, ਪਾਰਟੀ ਨੂੰ ਅੱਗੇ ਵਧਣਾ ਦੇਖਣਾ ਚਾਹੁੰਦੇ ਔਰ ਪਾਰਟੀ ਦੇ ਵਿੱਚ ਜਿਹੜੇ ਡਿਫਰੈਂਸ ਹੈ ਉਹਨਾਂ ਨੂੰ ਦੂਰ ਕਰਨਾ ਚਾਹੁੰਦੇ ਆ। ਔਰ ਜਿਹੜੇ ਪਾਰਟੀ ਦਾ ਮਾਹੌਲ ਬਣਿਆ ਹੋਇਆ, ਜਿਹੜੀ ਬਲਾਕ ਮੀਟਿੰਗ ਚਾਹੇ ਖਮਾਣੋ 'ਚ ਹੋਈ ਹੈ, ਚਾਹੇ ਬੱਸੀ 'ਚ ਹੋਈ ਹੈ, ਉਹ 'ਚ ਪਾਰਟੀ ਵਰਕਰ ਨੇ ਦਰਸਾਇਆ ਹੈ ਕਿ ਜਿਹੜੀ ਪਾਰਟੀ ਵਰਕਰ ਆ, ਉਹ ਪਾਰਟੀ ਦੇ ਨਾਲ ਹੈ, ਕਿਸੇ ਅ, ਇੱਕ ਵਿਸ਼ੇਸ਼ ਵਿਅਕਤੀ ਦੇ ਨਾਲ ਨਹੀਂ ਹੈ। ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਆਉਣ ਵਾਲੀਆਂ ਅ, ਜਿਵੇਂ ਸਾਡੇ ਐਮਪੀ ਸਾਹਿਬ ਨੇ ਦੱਸਿਆ ਕਿ ਜਿਹੜਾ ਕੈਂਡੀਡੇਟ ਡਿਜ਼ਰਵਿੰਗ ਹੋਏਗਾ, ਉਹ ਕੈਂਡੀਡੇਟ ਨੂੰ ਟਿਕਟਾਂ ਮਿਲਣਗੀਆਂ ਤੇ ਉਹ ਆਉਣ ਵਾਲੇ ਟਾਈਮ 'ਚ ਸਾਰੇ ਬਲਾਕ ਸਮਿਤੀ ਦੀਆਂ ਜਿਹੜੀਆਂ ਟਿਕਟਾਂ ਹੈਗੀਆਂ ਅ, ਅ, ਚੰਗੇ ਬੰਦੇ ਨੂੰ ਦੇਵਾਂਗੇ ਔਰ ਸਾਰੀਆਂ ਸੀਟਾਂ ਜਿੱਤਾਂਗੇ। ਔਰ ਆਉਣ ਵਾਲਾ ਸਮੇਂ ਕਾਂਗਰਸ ਦਾ, ਲੋਕੀ ਕਾਂਗਰਸ ਵੱਲ ਦੇਖ ਰਹੇ ਆ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਘਰ ਘਰ ਪਹੁੰਚੀਏ ਔਰ ਲੋਕਾਂ ਨੂੰ ਦੱਸੀਏ ਕਿ ਕਾਂਗਰਸ ਪਾਰਟੀ ਇੱਕ ਐਸੀ ਪਾਰਟੀ ਕਿ ਜਿਹੜਾ ਦੇਸ਼ ਦਾ ਭਲਾ ਕਰ ਸਕਦੀ ਹੈ। ਔਰ ਆਉਣ ਵਾਲੇ ਸਮੇਂ 'ਚ ਜਿਹੜਾ ਉਹ ਕਾਂਗਰਸ ਦਾ ਹੈਗਾ, ਬਲਾਕ ਸਮਿਤੀ ਦੀਆਂ ਚੋਣਾਂ ਹੋਣ, ਚਾਹੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣ, ਚਾਹੇ ਵਿਧਾਨ ਸਭਾ ਦੀਆਂ ਚੋਣਾਂ ਹੋਣ, ਕਾਂਗਰਸ ਪਾਰਟੀ ਸਭ ਤੋਂ ਮਜ਼ਬੂਤ ਬਣ ਕੇ ਉੱਭਰੇਗੀ ਔਰ ਆਉਣ ਵਾਲੇ ਸਮੇਂ 'ਚ ਕੇਂਦਰ ਵਿੱਚ ਵੀ ਕਾਂਗਰਸ ਸਰਕਾਰ ਬਣੇਗੀ। ਜੈ ਹਿੰਦ, ਜੈ ਭਾਰਤ।